ਬਟਾਲਾ ਦੇ ਗੁਰਦੁਆਰਾ ਸ੍ਰੀ ਕੰਨ ਸਾਹਿਬ ਵਿੱਚ ਵੱਡਾ ਹਾਸਾ ਹੋ ਗਿਆ ਜਿਸ ਦੌਰਾਨ ਸ਼ਾਨ ਸਰ ਚੜਾਉਂਦੇ ਸਮੇਂ 파ਰ ਟਾਈਮ ਗੁਰਦੁਆਰਾ ਸਾਹਿਬ ਵਿੱਚ ਕੰਮ ਕਰਦੇ ਇੱਕ ਵਿਅਕਤੀ ਦੀ ਡਿੱਗਣ ਨਾਲ ਮ੍ਰਿਤਕ ਸਤਨਾਮ ਸਿੰਘ ਵਾਸੀ ਬਾਲੇਵਾਲ ਪਿਛਲੇ ਕਈ ਲੰਮੇ ਸਮੇਂ ਤੋਂ ਗੁਰਦੁਆਰਾ ਕੰਨ ਸਾਹਿਬ ਵਿੱਚ ਸੇਵਾ ਨਿਭਾ ਰਿਹਾ ਸੀ ਮ੍ਰਿਤਕ ਦੀ ਲਾਸ਼ ਸਿਵਰ ਹਸਪਤਾਲ ਵਿੱਚ ਭੇਜੀ ਗਈ ਹੈ ਜੈਸੇਦਾਰ ਜੀ ਕੀ ਘਟਨਾ ਵਾਪਰੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਅੱਜ ਦੁਖਦਾਈ ਘਟਨਾ ਵਾਪਰੀ ਜਦੋਂ ਇਤਿਹਾਸਕ ਗੁਰਦੁਆਰਾ ਸ਼੍ਰੀ ਕਨਤ ਸਾਹਿਬ ਵਿਖੇ ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਸਾਡਾ ਇੱਕ ਬਹੁਤ ਸਤਿਕਾਰਯੋਗ ਪਾਰਟ ਟਾਈਮ ਮਲਾਜ਼ਮ ਬਿਜਲੀ ਮਿਸਤਰੀ ਤੇ ਜਿਹੜਾ ਸਾਰੇ ਗੁਰਦੁਆਰੇ ਸਹਿਬਾਂ 'ਚ ਬਿਜਲੀ ਦਾ ਕੰਮ ਕਰਦਾ ਸੀ ਉਹ ਜਦੋਂ ਨਿਸ਼ਾਨ ਸਾਹਿਬ ਦੇ ਉੱਤੇ ਸੇਵਾ ਕਰਨ ਲਈ ਗਿਆ ਉੱਤੋਂ ਜਾ ਕੇ ਸਿਰੇ ਦੇ ਉੱਤੋਂ ਜਾ ਕੇ ਤਾਰ ਜਿਹੜੀ ਇਹ ਟੁੱਟਣ ਕਰਕੇ ਉੱਤੋਂ ਸਿੱਧਾ ਥੱਲੇ ਆਣ ਕੇ ਦੀ ਸ਼ਾਨ ਸਾਹਿਬ ਦੇ ਥੜੇ ਤੇ ਬੱਜਾ ਮੈਨੂੰ ਇੱਥੋਂ ਗੁਰਦਾਸ ਸਾਹਿਬ ਤੋਂ ਜਿਹੜੇ ਸਾਡੇ ਮੁਲਾਜ਼ਮ ਸਨ ਉਸ ਦੇ ਉਹਨਾਂ ਦਾ ਫੋਨ ਗਿਆ ਫੌਰੀ ਤੌਰ ਤੇ ਉਹਨੂੰ ਹਸਪਤਾਲ ਲਿਜਾਇਆ ਗਿਆ ਪਰ ਡਾਕਟਰਾਂ ਵੱਲੋਂ ਡੈੱਡ ਕੋਸਟ ਕਰ ਦਿੱਤਾ ਗਿਆ ਜਿਹਦੀ ਇਹ ਵੇ ਸਰਕਾਰੀ ਹਸਪਤਾਲ ਚ ਡੈੱਡ ਬਾਡੀ ਰੱਖੀ ਗਈ ਹੈ ਬਹੁਤ ਦੁਖਦਾਈ ਘਟਨਾ ਹੈ ਪਰਿਵਾਰ ਲਈ ਸਾਡੇ ਲਈ ਕਿਉਂਕਿ ਸਾਡੀ ਇੱਕ ਸੰਸਥਾ ਦੇ ਉਹ ਇੱਕ ਹਿੱਸਾ ਸੀ ਸਾਡੇ ਪਰਿਵਾਰ ਦਾ ਇੱਕ ਮੈਂਬਰ ਸੀ ਔਰ ਪਹਿਲਾਂ ਹੀ ਪਰਿਵਾਰ ਵਿੱਚ ਉਹਦੇ ਚ ਬੜੀ ਵੱਡੀ ਸਤਨਾਮ ਸਿੰਘ ਉਹਦਾ ਨਾਂ ਹੀ ਬੜੀ ਵੱਡੀ ਘਾਟ ਸੀ ਜਦੋਂ ਪਿਛਲੇ ਸਮੇਂ ਉਹਦੇ ਜਵਾਨ ਬੇਟੇ ਦਾ ਅਚਨਚੇਤ ਇਸ ਜਹਾਨ ਤੋਂ ਤੁਰ ਜਾਣਾ ਹੁਣ ਉਹਦੀਆਂ ਛੋਟੀਆਂ-ਛੋਟੀਆਂ ਦੋ ਬੱਚੀਆਂ ਨੇ ਨਾਲ ਉਹਦੇ ਧਰਮ ਪਤਨੀ ਹੈ ਜੋ ਸਰੀਰਕ ਤੌਰ ਤੇ ਠੀਕ ਨਹੀਂ ਪਰ ਇਹ ਉਸ ਪਰਮਾਤਮਾ ਦੀਆਂ ਕੁਦਰਤ ਦੀਆਂ ਖੇਡਾਂ ਵਿੱਚ ਕਿਸੇ ਬੰਦੇ ਦਾ ਵਸ ਨਹੀਂ ਸਾਡੇ ਲਈ ਸਾਡੀ ਸੰਸਰਾਂ ਲਈ ਬਹੁਤ ਦੁਖਦਾਈ ਹੈ ਪਰਿਵਾਰ ਲਈ ਬਹੁਤ ਦੁਖਦਾਈ ਹੈ ਮੈਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਦੋਖੇ ਸ਼ਰੀਕ ਹੁਣਾ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਵੀ ਇਹਦੇ ਪ੍ਰਤੀ ਉਹ ਹੀ ਆਪਣੇ ਪ੍ਰਧਾਨ ਸਾਹਿਬ ਨੂੰ ਤੇ ਉੱਤੇ ਸ਼ਾਕੀ ਸਾਹਿਬ ਨੂੰ ਦੱਸ ਦਿੱਤਾ ਦਫਤਰੀ ਤੌਰ ਤੇ ਵੀ ਮੈਂ ਨਿੱਜੀ ਤੌਰ ਤੇ ਵੀ ਜੋ ਅਗਲੀ ਕਾਰਵਾਈ ਹੈ ਪੋਸਟਮਾਰਟਮ ਤੋਂ ਬਾਅਦ ਇਸ ਅਜੀਬ ਸਰਦਾਰ ਸਦਰਾਮ ਸਿੰਘ ਦਾ ਸਸਕਾਰ ਉਹਦੇ ਪਿੰਡ ਬਾਲੇਵਾਲ ਵਿਖੇ ਕੀਤਾ ਜਾਏਗਾ ਪਰਿਵਾਰ ਦੇ ਕੁਝ ਮੈਂਬਰ ਉਹਨਾਂ ਦਾ ਭਤੀਜਾ ਆਇਆ ਉਹਨਾਂ ਦੀ ਧਰਮ ਪਤਨੀ ਨੂੰ ਲੈਣ ਲਈ ਅਹੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਗੱਡੀ ਤੇ ਮੁਲਾਜ਼ਮ ਭੇਜੇ ਆ। ਹੁਣ ਅਸੀਂ ਸਿੱਟੀ ਥਾਣੇ 'ਚ ਜਿਹੜੀ ਰਿਪੋਰਟ ਲਿਖਾ ਕੇ ਉਸ ਤੋਂ ਬਾਅਦ ਇੱਥੋਂ ਦੀ ਪੋਸਟ ਮਾਰਨ ਦੀ ਕਾਰਵਾਈ ਕਰਾਉਣ ਜਾ ਰਿਹਾ। ਦੇਖ ਲੋ ਯਾਰ। ਚਲੋ। ਭਾਜੀ ਕੀ ਨਾਮ ਤੁਹਾਡਾ? ਹੋਸਟ ਹੋ ਗਿਆ। ਹੌਸਲਾ ਫਤੂਰ। ਦਸ ਨਾ ਬਣਾਤਾ ਸੀ। ਬੋਲ। ਜੀ ਹਾਂ ਅੰਦਰ। ਸ਼ੁਰੂ ਕਰ। ਮੈਂ ਤਿਆਰ ਹਾਂ। ਅੱਜ ਪੂਰਾ ਗੱਲ। ਫੋਟੋ ਹੈ ਕੀ? ਇੱਦਾਂ ਜੀ ਡੈਥ ਹੋਈ ਤੁਹਾਡੇ ਕਿ ਲੱਗਦੇ ਸੀ ਬਦੇ ਚਾਚਾ ਜੀ ਇਸ ਤਰ੍ਹਾਂ ਡੈਥ ਹੋਈ ਉਹ ਨਿਸ਼ਾਨ ਸਾਹਿਬ ਚੜਾਉਣ ਗਏ ਗੁਰਦੁਆਰੇ ਕੰਨ ਸਾਹਿਬ ਉੱਤੋਂ ਦੇਖ ਕੇ ਮੋਰ ਕਹਿੰਦੇ ਕੀ ਨਾਲੀ ਡੈੱਡ ਹੋ ਗਈ ਪਰਿਵਾਰ ਚ ਕੌਣ ਕੌਣ ਇਹਨਾਂ ਦੇ ਪਰਿਵਾਰ ਚ ਉਹਨਾਂ ਦੀ ਪਤਨੀ ਦੋ ਬੇਟੀਆਂ ਛੋਟੀ ਛੋਟੀ ਮੌਣ ਵਾਲੇ ਐਸੀ ਇਹ ਇਕੱਲੇ ਇਕੱਲੇ ਪਹਿਲਾਂ 10 ਸਾਲ ਪਹਿਲਾਂ ਉਹਨਾਂ ਦੇ ਮੁੰਡੇ ਦੀ ਡੈੱਥ ਹੋ ਗਈ ਜਵਾਨ ਹੀ ਲਗਭਗ 25 ਸਾਲਾਂ ਦੇ ਮੈਂ ਅਤਮੋਦਿੰਦ ਦੇ ਕਾਫੀ ਜਿਹੜੀ ਹੈ ਉਹ ਵੀ ਕੁਝ ਕਰਦੇ ਵੀ ਆ ਉਹ ਵੀ ਕੁਝ ਨਹੀਂ ਨਹੀਂ ਉਹ ਤੇ ਕਰੇ ਵਿਚਾਰੀ ਜੋ ਵੀ ਥੋੜੀ ਬਿਮਾਰੀ ਦਿੰਦੇ ਦਵਾਈਆਂ ਦੇ ਅਸੀਂ ਕਹਿੰਦੇ ਬੜੀ ਦੇਰ ਦੀ ਸੇਵਾ ਕਰਦੇ ਜੀ ਹੈ 16 ਸਾਲ ਹਾਂਜੀ ਇਹ ਸ਼ੁਰੂ ਤਾਂ ਉੱਥੇ ਕਮੇਟੀ ਦੇ ਵਿੱਚ ਗੰਨ ਸਾਹਿਬ ਕਹਿੰਦੇ ਧੰਨਵਾਦ ਹਾਂਜੀ ਧੰਨਵਾਦ ਮੈਨੂੰ ਸਵੇਰੇ ਫੋਨ ਆਇਆ ਮੈਂ ਕੰਮ ਤੇ ਚੱਲਿਆ ਸੀ ਮੈਂ ਵੀ ਤੇ ਘਰੋਂ ਨਾਲ ਦੀ ਫੋਨ ਆਇਆ ਵਾਈਫ ਦਾ ਤੇ ਉਹਨਾਂ ਦੇ ਚਾਚੇ ਨੂੰ ਸੱਟ ਲੱਗੀ ਤੇ ਮੈਂ ਇੱਥੇ ਆਇਆ ਦੇਖਾ ਤੇ ਹੁੰਦਾ ਡੋਗੇ। ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਰ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।